ਫਿਰ ਅਸੀਂ ਉਹਦਾ ਹਿਸਾਬ ਮੰਗਦੇ, ਸਾਨੂੰ ਦਿੱਤਾ ਜਾਵੇ। ਉਹਦਾ ਹਿਸਾਬ ਮੰਗਦੇ, ਸਾਨੂੰ ਦੇਣ, ਉਹ ਕਿਉਂ ਨਹੀਂ ਦਿੰਦੇ?
ਸੇਖੋਂ ਸਾਹਿਬ ਨੂੰ ਸਾਡੇ ਚਾਰ ਪੰਜ ਸਵਾਲ ਸੀ ਬਈ ਸੇਖੋਂ ਸਾਹਿਬ, 92 93 ਤੁਸੀਂ ਪੰਜਾਬ ਚ ਐਮਐਲਏ ਹੋ, ਕੀ ਤੁਹਾਡੇ ਜਵਾਕ ਇਹਨਾਂ ਸਰਕਾਰੀ ਸਕੂਲਾਂ 'ਚ ਪੜ੍ਹਦੇ?
ਬਸ ਉੱਥੇ ਕਰਦੇ ਜੀ, ਉੱਥੇ ਕਰੀ ਜਾਂਦੇ, ਸਵਾਲ ਦਿੰਦੇ ਹੀ ਨਹੀਂਗੇ, ਟਾਈਮ ਪਾਸ ਹੀ ਕਰਦੇ ਆ।
ਮੋਰਚੇ ਤੇ ਪੰਜਾਬ ਸਰਕਾਰ ਨੇ ਹਮਲਾ ਕੀਤਾ, ਕੀ ਉਹ ਕੇਂਦਰ ਦੀ ਸਹਿਮਤੀ ਨਾਲ ਕੀਤਾ ਗਿਆ ਜੀ? ਤੇ
ਇੱਕ ਪਾਸੇ ਅੱਤ ਦੀ ਗਰਮੀ ਆ ਤਾਂ ਦੂਜੇ ਪਾਸੇ ਸਰਕਾਰ ਲਗਾਤਾਰ ਸਿੱਖਿਆ ਕ੍ਰਾਂਤੀ ਤਹਿਤ ਉਦਘਾਟਨ ਕਰ ਰਹੀ ਹੈ, ਤਾਂ ਕਿਸਾਨਾਂ ਵੱਲੋਂ ਵੀ ਲਗਾਤਾਰ ਘੇਰ ਕੇ ਸਵਾਲ ਕੀਤੇ ਜਾ ਰਹੇ ਨੇ। ਸਵਾਲ ਨੇ ਕਿ ਪਿਛਲੇ ਸਮੇਂ ਜੋ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਪੁਲਿਸ ਦੀ ਕਾਰਵਾਈ ਹੋਈ ਹੈ, ਕਿਸਾਨਾਂ ਦਾ ਨੁਕਸਾਨ ਹੋਇਆ। ਸਵਾਲ ਹੈ ਕਿ ਸਿੱਖਿਆ ਕ੍ਰਾਂਤੀ ਤਹਿਤ ਸਿਰਫ ਕਿਹਾ ਜਾਂਦਾ ਹੈ ਕਿ ਕੰਧਾਂ ਦੇ ਉਦਘਾਟਨ ਕੀਤੇ ਜਾ ਰਹੇ ਨੇ, ਜੋ ਉਹਨਾਂ ਨੂੰ ਰਿਪੇਅਰ ਕੀਤਾ ਜਾਂਦਾ ਹੈ। ਇਹ ਸਾਰੇ ਸਵਾਲ ਨੇ, ਹੋਰ ਕਈ ਕਿਸਾਨੀ ਮਸਲੇ ਨੇ, ਉਹਨਾਂ ਸਾਰੇ ਮੰਗਾਂ ਨੂੰ ਲੈ ਕੇ ਲਗਾਤਾਰ ਪ੍ਰਦਰਸ਼ਨ ਕੀਤੇ। ਅੱਜ ਪਿੰਡ ਡੱਲੇਵਾਲੇ ਵਿੱਚ ਪ੍ਰਦਰਸ਼ਨ ਕਰਨਾ ਸੀ, ਇਕੱਠੇ ਹੋਏ ਨੇ ਲੋਕ, ਆਪਾਂ ਗੱਲਬਾਤ ਹੀ ਕਰਨਾ ਹੈ। ਹਾਂਜੀ ਮਾਤਾ, ਕੀ ਕਹਿਣਾ, ਅੱਜ ਪਿੰਡ ਦੇ ਵਿੱਚ ਤੁਹਾਡੇ ਵਿਰੋਧ ਕੀਤਾ ਜਾ ਰਿਹਾ ਹੈ, ਸਵਾਲ ਕੀਤੇ ਜਾ ਰਹੇ ਨੇ?
ਇਹ ਅਸੀਂ ਆਹਨੇ ਆ ਵੀ ਅੱਜ ਸਾਡੇ ਪਿੰਡ 'ਚ ਫਿਰ ਆਉਂਦਾ ਸੀ ਤਾਂ ਉਧਰ ਕਾਹਤੋਂ ਮੁੜ ਗਿਆ, ਇੱਧਰ ਆਉਂਦਾ। ਸਾਡੇ ਪਿੰਡ ਦਾ ਸੱਥਰ ਵਿਛਿਆ, ਉਹ ਉੱਥੇ ਡਾਂਸ ਕਰਦੇ ਫਿਰਦੇ ਆ। ਉਹਨਾਂ ਨੂੰ ਸਾਡੇ ਫਿਰ ਨਹੀਂ ਨਾ ਕੋਈ ਹੈਗਾ ਉਹਨਾਂ ਨੂੰ ਅਸਰ ਸਾਡੇ ਮੁੱਕਿਆਂ ਦਾ। ਫਿਰ ਉਹ ਸਾਡੇ ਵੀ ਇੱਥੇ ਆਉਂਦਾ, ਫਿਰ ਜੇ ਆਇਆ ਸੀ ਸਿੱਧਾ ਆਉਂਦਾ, ਕਾਹਤੋਂ ਵਲਦ ਕੇ ਦਲ ਕੇ ਗਿਆ ਉਹ?
ਲਗਾਤਾਰ ਜਦੋਂ ਕਿਸਾਨਾਂ ਦੇ ਉੱਪਰ ਜਿਹੜਾ ਨੁਕਸਾਨ ਕੀਤਾ ਗਿਆ ਹੈਗਾ, ਕਾਫੀ ਨੁਕਸਾਨ ਹੋਇਆ।
ਫਿਰ ਅਸੀਂ ਉਹਦਾ ਹਿਸਾਬ ਮੰਗਦੇ, ਸਾਨੂੰ ਦਿੱਤਾ ਜਾਵੇ। ਉਹਦਾ ਹਿਸਾਬ ਮੰਗਦੇ, ਸਾਨੂੰ ਦੇਣ, ਉਹ ਕਿਉਂ ਨਹੀਂ ਦਿੰਦੇ ਗੇ? ਹਾਂ, ਅਸੀਂ ਤਾਂ ਇਹੀ ਗੱਲ ਕਹਿੰਦੇ ਆ, ਬਸ ਸਾਡਾ ਹਿਸਾਬ ਦੇ ਦੇਣ ਸਾਨੂੰ, ਸਾਡਾ ਕਲੀਅਰ ਹੋ ਜੇ ਤੇ ਬਸ ਅਸੀਂ ਉਹਨਾਂ ਖਹਿੜਾ ਛੱਡਾਂਗੇ। ਸਾਡੇ ਜਿਹੜੇ ਹੈਗੇ ਸਵਾਲ ਉਹ ਪੂਰੇ ਕਰ ਦੇਣ।
ਉਹ ਸਵਾਲਾਂ ਨੂੰ ਲੈ ਕੇ ਕਹਿੰਦੇ ਕਿ ਸਵਾਲ ਖੜੇ ਕੀਤੇ ਜਾਂਦੇ ਆ ਤੇ ਤਾਂ ਹੋਰ ਵੀ ਆਪਣੇ ਆਗੂ ਮੌਜੂਦ ਆ, ਆਪਾਂ ਗੱਲਬਾਤ। ਹਾਂਜੀ, ਕੀ ਕਹਿਣਾ, ਅੱਜ ਡੱਲੇਵਾਲੇ ਪਿੰਡ ਦੇ ਵਿੱਚ ਜਿਹੜਾ ਵਿਧਾਇਕ ਸਾਹਿਬ ਨੇ ਆਉਣਾ ਸੀ ਤੇ ਉਹਨਾਂ ਦਾ ਵਿਰੋਧ ਕਰਨ ਨੂੰ ਤੁਸੀਂ ਪਹੁੰਚੇ ਹੋ?
ਹਾਂਜੀ ਹਾਂਜੀ, ਅਸੀਂ ਉਹ ਸਵਾਲ ਜੋ ਵੀ ਕਰ ਰਹੇ ਸੀਗੇ, ਉਹ ਉੱਥੇ ਪਾਸਾ ਵੱਟ ਗਏ ਜੀ। ਅਸੀਂ ਪਿੰਡ ਨਹੀਂ ਵੜਨ ਦੇਣਾ ਜੀ ਹੁਣ। ਅੱਛਾ। ਹਾਂਜੀ।
ਤੇ ਇੱਥੇ ਅਜੇ ਆਉਣਾ ਪਿੰਡ ਦੇ ਵਿੱਚ ਕਿ ਕਿਵੇਂ ਹੈ ਜੀ ਇੱਥੇ?
ਆਉਣਾ ਹੀ ਆਉਣਾ, ਇਹ ਤਾਂ ਆਉਣਾ ਹੈ, ਅਸੀਂ ਪਰ ਪਿੰਡ 'ਚ ਵੜਨ ਨਹੀਂ ਦੇਣਾ।
ਤੇ ਸਵਾਲ ਦੀ ਗੱਲ ਕਰੀਏ ਤਾਂ ਪਿਛਲੇ ਪਿੰਡ ਦੇ ਵਿੱਚ ਵੀ ਵਿਰੋਧ ਹੋਇਆ ਸੀ। ਉਹਨਾਂ ਕਿਹਾ ਕਿ ਮੈਨੂੰ ਲਿਸਟ ਦਿਓ ਬਣਾ ਕੇ ਜਿਨ੍ਹਾਂ ਟਰੱਕਾਂ ਦਾ ਨੁਕਸਾਨ ਹੋਇਆ ਜਾਂ ਮੰਡੀ ਜਿਹੜੀ ਆਪਣੀ ਉੱਥੇ ਸ਼ੂਗਰ ਮਿਲ ਸੀ ਉਹਦੀ ਗੱਲ ਕੀਤੀ ਸੀ, ਉਹ ਵੀ ਅਸੀਂ ਚਲਾਵਾਂਗੇ। ਸਾਰੇ ਉਹਨਾਂ ਨੇ ਜਵਾਬ ਦਿੱਤੇ ਇਸ ਚੀਜ਼ ਦੇ ਵਿੱਚ।
ਬਸ ਉੱਥੇ ਕਰਦੇ ਜੀ, ਉੱਥੇ ਕਰੀ ਜਾਂਦੇ, ਸਵਾਲ ਦਿੰਦੇ ਹੀ ਨਹੀਂਗੇ, ਟਾਈਮ ਪਾਸ ਹੀ ਕਰਦੇ ਆ।
ਕੋਈ ਕਾਰਵਾਈ ਤਾਂ ਕਰਦੇ ਨੇ ਵੀਰੇ, ਹਜੇ ਤੱਕ ਕੀ ਹੋਇਆ? ਕਿੰਨਾ ਟਾਈਮ ਹੋ ਗਿਆ ਧਰਨਾ ਚੱਕੇ ਨੂੰ ਉੱਥੋਂ, ਠੀਕ ਹੈ? ਕੀ ਇਨਸਾਫ ਦਿੱਤਾ ਵੀਰੇ? ਅਸੀਂ ਤਾਂ ਸਵਾਲ ਹੀ ਕਰਨੇ ਆ ਤੇ ਆ ਕੇ ਜੇ ਹਨਾ ਕਹਿੰਦੇ ਨੇ ਆਪਦੀ ਸਰਕਾਰ ਆ, ਆਪਣੇ ਆਪ ਦੇ ਆ, ਆ ਕੇ ਇਹਦੇ ਸਵਾਲਾਂ ਦੇ ਜਵਾਬ ਦੇ ਦੇਣ। ਹੋਰ ਤਾਂ ਕੋਈ ਵਿਰੋਧ ਤਾਂ ਨਹੀਂ ਗੀ।
ਯਾਨੀ ਸਵਾਲਾਂ ਤੋਂ ਭੱਜਦੇ ਨਜ਼ਰ ਆ ਰਹੇ ਆ।
ਭੱਜਦੇ ਨਜ਼ਰ ਆ ਰਹੇ ਆ ਵੀਰੇ। ਠੀਕ ਹੈ, ਅਸੀਂ ਤਾਂ ਸਵਾਲ ਹੀ ਪੁੱਛਣੇ ਆ, ਸਾਡੇ ਸਵਾਲਾਂ ਦੇ ਜਵਾਬ ਦੇ ਦੇਣ ਬਈ ਸਾਡਾ ਕੀ ਇਨਸਾਫ ਕੀਤਾ ਇਹਨਾਂ ਨੇ।
ਸੋ ਲਗਾਤਾਰ ਪਿੰਡ ਡੱਲੇਵਾਲੇ ਦੇ ਵਿੱਚ ਇਹ ਵਿਰੋਧ ਹੋ ਰਿਹਾ ਹੈਗਾ। ਜਿਹੜੇ ਸਵਾਲ ਜਵਾਬ ਕੀਤੇ ਜਾ ਰਹੇ ਨੇ, ਵੱਡੀ ਗਿਣਤੀ ਵਿੱਚ ਮਹਿਲਾਵਾਂ ਵੀ ਪਿੰਡ ਦੀਆਂ ਪਹੁੰਚੀਆਂ ਨੇ। ਤਾਂ ਜਿਵੇਂ ਕਿ ਨਾਰਾਜ਼ਗੀ ਹੈ ਕਿ ਜਿਹੜੇ ਸਾਡੇ ਸਵਾਲਾਂ ਤੋਂ ਭੱਜਦੇ ਨੇ, ਸਾਡੀ ਸਵਾਲਾਂ ਦਾ ਜਵਾਬ ਨਹੀਂ ਦਿੰਦੇ ਗੇ। ਕੋਈ ਵੀ ਗੱਲਬਾਤ ਕੀਤੀ ਜਾਵੇ, ਪਰ ਸਰਕਾਰ ਦੂਜੇ ਪਾਸੇ ਕਹਿ ਰਹੀ ਹੈ ਅਸੀਂ ਕਿਸਾਨਾਂ ਦੇ ਨਾਲ ਨੇ, ਕਿਸਾਨਾਂ ਦੇ ਹੱਕ ਦੇ ਖੜੀ ਹਾਂ ਤੇ ਕਿਸਾਨਾਂ ਦੀ ਮੰਗਾਂ ਵੱਲ ਧਿਆਨ ਦੇ ਰਹੇ ਹਾਂ। ਪਰ ਲਗਾਤਾਰ ਪਿੰਡਾਂ ਦੇ ਵਿੱਚ ਆਉਣ ਤੇ ਜਿਹੜੇ ਸਵਾਲ ਜਵਾਬ ਕੀਤੇ ਜਾ ਰਹੇ ਨੇ ਤੇ ਅੱਜ ਡੱਲੇਵਾਲੇ ਪਿੰਡ ਦੇ ਵਿੱਚ ਜਿਹੜਾ ਪਹਿਲਾਂ ਦੱਸਿਆ ਜਾ ਰਿਹਾ ਕਿ ਪਹਿਲਾਂ ਆਉਣਾ ਸੀਗਾ, ਪਰ ਹੁਣ ਵਿਧਾਇਕ ਸਾਹਿਬ ਇੱਥੇ ਨਹੀਂ ਆਏਗੇ। ਹੋ ਸਕਦਾ ਇਸ ਤੋਂ ਬਾਅਦ ਦਾ ਪ੍ਰੋਗਰਾਮ ਉਹਨਾਂ ਦਾ ਬਣੇ, ਕਿਉਂਕਿ ਕਾਫੀ ਪਿੰਡਾਂ ਦੇ ਵਿੱਚ ਅੱਜ ਉਹਨਾਂ ਵੱਲੋਂ ਦੌਰਾ ਕਰਨਾ ਹੈਗਾ, ਉਦਘਾਟਨ ਕਰਨੇ ਆ ਤੇ ਆਪਾਂ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਉਹਨਾਂ ਦਾ ਕੀ ਕਹਿਣਾ। ਤਾਂ ਡੱਲੇਵਾਲੇ ਪਿੰਡ ਦੇ ਵਿੱਚ ਗਰਮੀ ਦੇ ਵਿੱਚ ਮਾਹੌਲ ਗਰਮ ਹੈ। ਕੀ ਕਹਿਣਾ ਹੈਗਾ, ਅੱਜ ਵਿਧਾਇਕ ਸਾਹਿਬ ਨੇ ਤੁਹਾਡੇ ਪਿੰਡ ਆਉਣਾ, ਤੁਸੀਂ ਸਵਾਲ ਜਵਾਬ ਕਰਨ ਪਹੁੰਚੇ?
ਵੇਖੋ ਜੀ, ਸੇਖੋਂ ਸਾਹਿਬ ਨੂੰ ਸਾਡੇ ਚਾਰ ਪੰਜ ਸਵਾਲ ਸੀ ਬਈ ਸੇਖੋਂ ਸਾਹਿਬ, 92, 93 ਤੁਸੀਂ ਪੰਜਾਬ 'ਚ ਐਮਐਲਏ ਹੋ, ਕੀ ਤੁਹਾਡੇ ਜਵਾਕ ਇਹਨਾਂ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ? ਤੁਹਾਡੇ ਜਿੰਨੇ ਚੇਅਰਮੈਨ ਇਹਨਾਂ ਦੇ ਜਵਾਕ ਇਹ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ? ਦੂਸਰੀ ਗੱਲ, ਸੇਖੋਂ ਸਾਹਿਬ ਜਦੋਂ ਸੱਤਾ 'ਚ ਨਹੀਂ ਸੀ, ਇਹਨਾਂ ਦੀ ਸਰਕਾਰ ਆਮ ਆਦਮੀ ਪਾਰਟੀ ਸੱਤਾ 'ਚ ਨਹੀਂ ਸੀ, ਸੇਖੋਂ ਸਾਹਿਬ ਇਸ ਗੱਲ ਤੇ ਪੂਰਨ ਜ਼ੋਰ ਦਿੰਦੇ ਰਹੇ ਆ, ਮੈਂ ਸ਼ੂਗਰ ਮਿਲ ਚਲਾ ਕੇ ਦੇਊਂਗਾ ਭਾਈ ਤੁਹਾਨੂੰ ਆਹ। ਜਦੋਂ ਮੈਂ ਐਮਐਲਏ ਬਣ ਗਿਆ, ਸਾਡੀ ਸਰਕਾਰ ਬਣ ਗਈ ਆ, ਸ਼ੂਗਰ ਮਿਲ ਫਰੀਦਕੋਟ ਵਾਲੀ ਚੱਲੀ ਮਿਲੂਗੀ। ਸੋ ਭਾਈ ਅੱਜ ਤੁਹਾਨੂੰ 2.5-3 ਸਾਲ ਹੋ ਗਏ ਆ, ਉਹ ਸ਼ੂਗਰ ਮਿਲ ਦੇ ਦਾਅਵੇ ਕਿੱਧਰ ਗਏ? ਸਾਡੇ ਲੋਕ ਤਾਂ ਗੰਨਾ ਬੀਜਣ ਲਈ ਉਤਾਵਲੇ ਆ। ਸੋ ਤੀਸਰੀ ਗੱਲ, ਤੋਂ ਸ਼ੰਭੂ ਤੇ ਖਨੌਰੀ ਮੋਰਚੇ ਤੇ ਪੰਜਾਬ ਸਰਕਾਰ ਨੇ ਹਮਲਾ ਕੀਤਾ, ਕੀ ਉਹ ਕੇਂਦਰ ਦੀ ਸਹਿਮਤੀ ਨਾਲ ਕੀਤਾ ਗਿਆ ਜੀ? ਤੇ ਵੱਡੀ ਗੱਲ ਇਹ ਵੀ ਆ ਵੀ ਜਿਹੜੇ ਆ ਪ੍ਰੋਗਰਾਮ ਹੁਣੇ ਸਾਡੇ ਸੁਣਨ ਚ ਆਇਆ ਵੀ ਇਹਦਾ ਖਰਚਾ ਪੰਜਾਬ ਸਰਕਾਰ ਪੰਚਾਇਤਾਂ ਨੂੰ ਪਾ ਰਹੀ ਆ। ਆ ਜਿਹੜਾ ਐਡਾ ਸਿੱਖਿਆ ਕ੍ਰਾਂਤੀ ਦਾ ਪ੍ਰੋਗਰਾਮ ਕਰ ਰਹੇ ਆ, ਇਹਦਾ ਖਰਚਾ ਜਿਹੜਾ ਪੰਜਾਬ ਸਰਕਾਰ 10-10 ਹਜ਼ਾਰ ਪੰਚਾਇਤਾਂ ਨੂੰ ਪਾ ਰਹੀ ਆ। ਇਹ ਕਿਹਦੇ ਨਾਂ ਤੇ? ਇਹ ਵੇਖੋ, ਕੰਧਾਂ ਤੇ ਨੀਂਹ ਪੱਥਰ ਰੱਖ ਕੇ, ਕਲੀਆਂ ਮਾਰ ਕੇ, ਇਹ ਭਰਾਵੋ ਪੰਜਾਬ ਦਾ ਰੰਗਲਾ ਪੰਜਾਬ ਨਹੀਂ ਬਣਨਾ। ਇਹਦੇ ਲਈ ਸੀਐਮ ਮਾਨ ਨੂੰ ਦਾ ਪੰਜਾਬ ਸਰਕਾਰ ਨੂੰ ਚੰਗੇ ਉਪਰਾਲੇ ਕਰਨ ਦੀ ਲੋੜ ਹੈ।
ਪਿਛਲੇ ਸਮੇਂ ਦੇ ਵਿੱਚ ਜਿੱਥੇ ਇੱਕ ਪਾਸੇ ਸਰਕਾਰ ਕਹਿ ਰਹੀ ਸੀ ਕਿਸਾਨਾਂ ਦੇ ਨਾਲ ਆ, ਪਰ ਦੂਜੇ ਪਾਸੇ ਜਿਹੜਾ ਇਹਨਾਂ ਕਿਸਾਨਾਂ ਨੂੰ ਵਿਹਲੜ ਤੱਕ ਵੀ ਕਹਿ ਦਿੱਤਾ ਗਿਆ ਸੀ ਕਿ ਅਸੀਂ ਲੋਕਾਂ ਨੂੰ ਖੱਜਲ ਖਰਾਬ ਹੁੰਦੇ ਜੇਕਰ ਹਾਈਵੇ ਰੋਕਦੇ ਨੇ।
ਵੇਖੋ ਜੀ, ਜਦੋਂ ਸੱਤਾ ਤੋਂ ਨਹੀਂ ਹੁੰਦੀ ਨਾ ਕੋਈ ਵੀ ਧਿਰ ਆ, ਸੱਤਾ ਤੋਂ ਪਹਿਲਾਂ ਬੜੀਆਂ ਗੱਲਾਂ ਕਰਦੇ ਆ, ਅਸੀਂ ਐਂ ਕਰ ਦਾਂਗੇ, ਅਸੀਂ ਕਿਸਾਨਾਂ ਨਾਲ ਆ, ਅਸੀਂ ਮਜ਼ਦੂਰਾਂ ਨਾਲ ਆ, ਅਸੀਂ ਕੱਚੇ ਮੁਲਾਜ਼ਮਾਂ ਨਾਲ ਆ, ਈਟੀਟੀਆਂ ਨਾਲ ਆ। ਭਰਾਵੋ, ਜਦੋਂ ਉਹ ਸਰਕਾਰ, ਮੈਂ ਤਾਂ ਇੱਥੋਂ ਤੱਕ ਅਸੀਂ ਤਾਂ ਇਹ ਵੀ ਵੇਖਿਆ ਵੀ ਨੀਤੀ ਪਾਲਿਸੀ ਇੱਕ ਹੀ ਰਹਿੰਦੀ, ਜਿੰਨੀਆਂ ਮਰਜ਼ੀ ਸਰਕਾਰਾਂ ਬਣਾ ਦਿਓ, ਇਕੱਲੇ ਚਿਹਰੇ ਬਦਲਦੇ ਆ, ਨੀਤੀ ਪਾਲਿਸੀ ਸੇਮ, ਇੱਕੋ ਗੱਲ ਤੇ ਪਹਿਰਾ ਦਿੰਦੇ ਆ। ਸੋ ਕੋਈ ਗੱਲ ਨਹੀਂ, ਅੱਜ ਵਿਧਾਇਕ ਸਾਹਿਬ ਨੇ ਸਾਡੇ ਪਿੰਡ ਦਾ ਬਾਈਕਾਟ ਕੀਤਾ, ਆਉਣ ਵਾਲੇ ਦਿਨਾਂ 'ਚ ਵੱਡੀ ਗਿਣਤੀ 'ਚ ਇਹਨਾਂ ਦਾ ਘਿਰਾਓ ਕਰਾਂਗੇ।
ਵੀ ਹੁਣ ਤੁਹਾਡੇ ਪਿੰਡ ਦੇ ਵਿੱਚ ਆਉਣਗੇ ਕਿ ਉਹਨਾਂ ਵੱਲੋਂ ਇੱਕ ਵਾਰੀ ਤੋਂ ਵਾਪਸ ਕਰ ਦਿੱਤੇ?
ਵੇਖੋ ਜੀ, ਸਾਡੇ ਪਿੰਡ ਦਾ ਪ੍ਰੋਗਰਾਮ ਸੀ, ਅਸੀਂ ਦੋ ਚਾਰ ਸਵਾਲ ਕਰਨੇ ਸੀ, ਪਰ ਸੇਖੋਂ ਸਾਹਿਬ ਇੱਥੋਂ ਸਿੱਧਾ ਸਾਧਾ ਨੂੰ ਲੰਘ ਗਏ ਆ। ਹੁਣ ਅੱਗੇ ਪਤਾ ਲੱਗਿਆ ਵੀ ਭੱਖੀ ਪਿੰਡ ਗਏ ਆ। ਸੋ ਵੇਹਣੇ ਆ, ਹੁਣ ਉੱਥੇ ਜਾਂਦੇ ਆ, ਪਤਾ ਲੱਗੂਗਾ ਕੀ ਬਣਦਾ।
ਸੋ ਲਗਾਤਾਰ ਸਰਕਾਰਾਂ ਦੇ ਪ੍ਰਤੀ ਨਾਰਾਜ਼ਗੀ ਜ਼ਰੂਰ ਆ ਕਿ ਸਵਾਲ ਕੀਤੇ ਜਾ ਰਹੇ ਨੇ। ਅੱਜ ਪਿੰਡਾਂ ਦੇ ਵਿੱਚ, ਇਸ ਏਰੀਏ ਦੇ ਵਿੱਚ ਕਾਫੀ ਪਿੰਡਾਂ ਦੇ ਵਿੱਚ ਅੱਜ ਉਦਘਾਟਨ ਕਰਨੇ ਸਨ, ਤਾਂ ਜਿਹੜਾ ਇਸ ਤੋਂ ਬਾਅਦ ਨੱਥੇ ਵਾਲੇ ਪਿੰਡ ਤੋਂ ਬਾਅਦ ਜਿਹੜਾ ਹੈਗਾ ਦੱਸਿਆ ਕਿ ਡੱਲੇਵਾਲੇ ਪਿੰਡ ਆਉਣਾ ਸੀ, ਪਰ ਹੁਣ ਉਹ ਪਿੰਡ ਹੋਰ ਕਿਸੇ ਚਲੇ ਗਏ ਨੇ ਤੇ ਇੱਕ ਵਾਰ ਹੁਣ ਕਿਸਾਨ ਵੀ ਉਹ ਉਧਰਲੇ ਪਾਸੇ ਨੂੰ ਜਾ ਰਹੇ ਨੇ ਜਿੱਥੇ ਕਿ ਉਦਘਾਟਨ ਕਰਨਾ ਜਾਣਾ। ਦੇਖਣਾ, ਤੁਹਾਨੂੰ ਸਾਰੀਆਂ ਤਸਵੀਰਾਂ ਅਸੀਂ ਦਿਖਾਉਂਦੇ ਰਹਾਂਗੇ।